ਵੱਡੀ ਖਬਰ, ਅੰਮ੍ਰਿਤਪਾਲ ਨੂੰ ਅਜੇ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ। ਅੰਮ੍ਰਿਤਪਾਲ ਦੀ ਪਟੀਸ਼ਨ ਤੇ ਹੁਣ ਪੱਚੀ ਫਰਵਰੀ ਨੂੰ ਅਗਲੀ ਸੁਣਵਾਈ ਹੋਵੇਗੀ। ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਦਰਅਸਲ ਅੰਮ੍ਰਿਤਪਾਲ ਦੇ ਵੱਲੋਂ ਇਜਾਜ਼ਤ ਮੰਗੀ ਗਈ ਸੀ। ਕੋਰਟ ਦੇ ਵਿੱਚ ਅਰਜ਼ੀ ਦਾਖਲ ਕੀਤੀ ਗਈ ਸੀ। ਅਸਮ ਦੀ dibrugarh jail ਦੇ ਵਿੱਚ amritpal singh ਜੋ ਕਿ ਬੰਦ ਹੈ ਤੇ ਇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਫਿਲਹਾਲ amritpal singh ਨੂੰ ਰਾਹਤ ਨਹੀਂ ਮਿਲੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਕੀ ਕੁਝ ਜਾਣਕਾਰੀ? ਤਾਂ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਅੰਮ੍ਰਿਤਪਾਲ ਨੂੰ ਅਜੇ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ। ਅੰਮ੍ਰਿਤਪਾਲ ਦੀ ਪਟੀਸ਼ਨ ਤੇ ਪੱਚੀ ਫਰਵਰੀ ਨੂੰ ਅਗਲੀ ਸੁਣਵਾਈ ਹੋਵੇਗੀ। ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਦਰਅਸਲ ਇਜਾਜ਼ਤ ਮੰਗੀ ਗਈ ਹੈ। ਰੂਲ ਰੈਗੂਲੇਸ਼ਨ ਦਾ ਜੋ ਕਿ ਇਸ ਪਟੀਸ਼ਨ ਦੇ ਪਿੱਛੇ ਹਵਾਲਾ ਦਿੱਤਾ ਗਿਆ ਕਿ ਜੇਕਰ ਕੋਈ ਸੰਸਦ ਮੈਂਬਰ ਲਗਾਤਾਰ ਸੱਠ ਦਿਨ ਪਾਰਲੀਮੈਂਟ ਦੇ ਵਿੱਚੋਂ ਗੈਰ ਹਾਜ਼ਰ ਰਹਿੰਦਾ ਤੇ ਉਸਦੇ ਮੈਂਬਰਸ਼ਿਪ ਤੱਕ ਜਾ ਸਕਦੀ ਹੈ। ਉਸੇ ਗੱਲ ਦਾ ਹਵਾਲਾ ਦਿੰਦੇ ਹੋਏ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ। ਤਾਂ ਫਿਲਹਾਲ ਹੁਣ ਪੱਚੀ ਫਰਵਰੀ ਨੂੰ ਅਗਲੀ ਸੁਣਵਾਈ ਹੋਵੇਗੀ। ਫਿਲਹਾਲ ਅੰਮ੍ਰਿਤਪਾਲ ਨੂੰ ਅਜੇ ਹਾਈ ਕੋਰਟ ਤੋਂ ਕੋਈ ਵੀ ਰਾਹਤ ਨਹੀਂ ਮਿਲੀ। ਤੁਹਾਨੂੰ ਦੱਸ ਦਈਏ ਕਿ amritpal singh ਜੋ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸੰਸਦ ਮੈਂਬਰ ਨੇ, ਜੇਲ੍ਹ ਦੇ ਵਿੱਚ ਰਹਿੰਦੇ ਉਹਨਾਂ ਦੇ ਵੱਲੋਂ ਚੋਣ ਲੜੀ ਗਈ, ਸਭ ਤੋਂ ਵੱਡੇ ਮਾਰਜਨ ਦੇ ਨਾਲ ਜਿੱਤਣ ਦੇ ਵਿੱਚ ਕਾਮਯਾਬ ਰਹੇ। ਤੁਹਾਨੂੰ ਦੱਸ ਦਈਏ ਕਿ ਐਨਐਸਏ ਦੇ ਤਹਿਤ ਅਸਮ ਦੀ dibrugarh jail ਦੇ ਵਿੱਚ ਬੰਦ ਹੈ amritpal singh. ਤਾਂ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ, ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਕੋਰਟ ਤੋਂ ਇਜਾਜ਼ਤ ਮੰਗੀ ਗਈ, ਪਰ ਫਿਲਹਾਲ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ। ਹੁਣ ਇਸ ਪਟੀਸ਼ਨ ਤੇ ਪੱਚੀ ਫਰਵਰੀ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਰੂਲ ਰੈਗੂਲੇਸ਼ਨ ਨੇ ਜੋ ਪਾਰਲੀਮੈਂਟ ਦੇ ਮੈਂਬਰਾਂ ਨੂੰ ਲੈ ਕੇ ਉਸ ਦਾ ਹੀ ਹਵਾਲਾ ਜੋ ਕਿ ਇਸ ਦੇ ਵਿੱਚ ਇਸ ਪਟੀਸ਼ਨ ਦੇ ਵਿੱਚ ਦਿੱਤਾ ਗਿਆ ਸੀ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਕੀ ਕੁਝ ਜਾਣਕਾਰੀ, ਅੱਜ ਦੀ ਸੁਣਵਾਈ ਦੇ ਵਿੱਚ ਕੀ ਕੁਝ ਅਹਿਮ ਰਿਹਾ ਹੈ?
ਦੇਖੋ, ਅੱਜ ਦੀ ਸੁਣਵਾਈ ਦਾ ਜਾਂ ਅਹਿਮ ਆਪਾਂ ਗੱਲ ਕਰੀਏ ਤਾਂ ਅੰਮ੍ਰਿਤਪਾਲ ਦੇ ਵਕੀਲ ਸੀਨੀਅਰ ਐਡਵੋਕੇਟ ਨੇ ਆਰ ਐਸ ਬੈਂਸ, ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਕੁਝ ਦਿਨ ਬਚੇ ਨੇ, ਚਾਰ ਜਾਂ ਛੇ ਦਿਨ ਬਚੇ ਨੇ, ਜੇ ਸੈਸ਼ਨ ਵਿੱਚ ਹਿੱਸਾ ਨਹੀਂ ਲੈ ਪਾਏ ਅੰਮ੍ਰਿਤਪਾਲ ਤਾਂ ਸੀਟ ਵੈਕੈਂਟ ਹੋ ਜਾਏਗੀ। ਇਸ ਦੇ ਉੱਤੇ ਫਿਰ ਕੋਰਟ ਨੇ ਪੁੱਛਿਆ ਕੇਂਦਰ ਸਰਕਾਰ ਦੇ ਵਕੀਲਾਂ ਤੋਂ ਵੀ, ਜਿਹੜੀ ਕੋਈ ਸੀਟ ਖਾਲੀ ਹੋ ਗਈ, ਕਿਆ ਕੋਈ ਕਮੇਟੀ ਹੈਗੀ ਹੈ ਤਾਂ ਲੋਕ ਸਭਾ ਦੀ, ਔਰ ਜੇ ਕਮੇਟੀ ਹੈ ਤੇ ਕਨਸਟੀਟਿਊਟ ਕਮੇਟੀ ਕੀਤੀ ਹੋਈ ਹੈ ਜਿਹੜਾ ਇਹ ਦੱਸੇ ਪ੍ਰੋਪਰ ਕਿ ਜੇ ਸੱਠ ਦਿਨ ਪੂਰੇ ਹੋ ਜਾਣ ਤਾਂ ਸੀਟ ਵੈਕੈਂਟ ਹੋ ਜਾਏਗੀ, ਔਰ ਕਿਆ ਅਗਲੇ ਸੈਸ਼ਨ ਸੱਠ ਦਿਨ ਤੋਂ ਬਾਅਦ ਜਿਹੜਾ ਕੋਈ ਸੈਸ਼ਨ ਹੁੰਦਾ ਉਹਦੇ ਵਿੱਚ ਉਹ ਸਾਂਸਦ ਹਿੱਸਾ ਲੈ ਪਾਉਂਦਾ ਨਹੀਂ ਪਾਉਂਦਾ। ਤਾਂ ਹੁਣ ਮੰਗਲਵਾਰ ਨੂੰ ਸੁਣਵਾਈ ਹੋਣੀ ਹੈ ਔਰ ਮੰਗਲਵਾਰ ਤੱਕ ਇਹ ਡਿਟੇਲ ਜਿਹੜੀ ਹੈਗੀ ਹੈ ਕਿ ਲੋਕ ਸਭਾ ਦੀ ਕੋਈ ਕਮੇਟੀ ਹੁੰਦੀ ਹੈ ਜਿਹੜੀ ਇਸ ਤਰ੍ਹਾਂ ਦੇ ਤਕਨੀਕੀ ਮਾਮਲੇ ਦੇਖਦੀ ਹੈ, ਉਹ ਕਿਆ ਕਨਸਟੀਟਿਊਟ ਹੋਈ ਵੀ ਹੈ, ਜੇ ਹੋਈ ਵੀ ਹੈ ਤਾਂ ਉਹਦਾ ਉਸ ਤੇ ਕੀ ਪ੍ਰਾਵਧਾਨ ਹੈ, ਇਹ ਹੁਣ ਮੰਗਲਵਾਰ ਨੂੰ ਦੱਸਣਾ ਪਏਗਾ।
ਉਮੇਸ਼, ਜੋ ਕਿ ਇਸ ਦੇ ਪਿੱਛੇ ਹਵਾਲਾ ਦਿੱਤਾ ਗਿਆ ਕਿ ਸੱਠ ਦਿਨ ਜੇਕਰ ਕੋਈ ਸੰਸਦ ਮੈਂਬਰ ਗੈਰ ਹਾਜ਼ਰ ਰਹਿੰਦਾ ਹੈ ਤਾਂ ਉਸ ਦੀ ਮੈਂਬਰਸ਼ਿਪ ਤੱਕ ਜਾ ਸਕਦੀ ਹੈ, ਉਹਦੀ ਆ ਡਿਟੇਲ ਦੇ ਵਿੱਚ ਕੋਈ ਜਾਣਕਾਰੀ ਸੁਣਵਾਈ ਦੇ ਦੌਰਾਨ ਅੰਮ੍ਰਿਤਪਾਲ ਦੇ ਵਕੀਲ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਖਰਕਾਰ ਉਹ ਟੈਕਨੀਕਲੀ ਹਵਾਲਾ ਕੀ ਹੈ ਪੂਰਾ?
ਨਹੀਂ, ਦੇਖੋ, ਜਿਹੜੀ ਪਟੀਸ਼ਨ ਹੈ, ਪਟੀਸ਼ਨ 'ਚ ਮੰਗ ਹੀ ਇਹੀ ਹੈ ਕਿ ਸੱਠ ਦਿਨ ਜੇ ਨਹੀਂ ਹਿੱਸਾ ਲਿੱਤਾ ਜਾਏਗਾ ਤਾਂ ਸੀਟ ਵੈਕੈਂਟ ਮੰਨੀ ਜਾਏਗੀ, ਕਿਉਂਕਿ ਲੋਕ ਸਭਾ ਸੈਕਟਰੀ ਵੱਲੋਂ ਲੈਟਰ ਜਿਹੜਾ ਹੈ ਉਹ ਆਇਆ ਹੋਇਆ ਹੈ ਔਰ ਇਹ ਲੈਟਰ ਵੀ ਲਾਇਆ ਹੋਇਆ ਹੈ, ਤਾਂ ਪਟੀਸ਼ਨ ਦਾ ਪਾਰਟ ਹੈ ਔਰ ਇਸੇ ਕਰਕੇ ਉਹਨਾਂ ਨੇ ਪਟੀਸ਼ਨ ਪਾਈ ਔਰ ਮੰਗ ਕੀਤੀ ਹੈ ਕਿ ਸੈਸ਼ਨ ਵਿੱਚ ਹਿੱਸਾ ਲੈਣ ਦਿੱਤਾ ਜਾਵੇ। ਤਾਂ ਇਹ ਡਿਟੇਲ ਤਾਂ ਉਹਨਾਂ ਨੇ ਸਾਰੀ ਦਿੱਤੀ ਹੈ। ਉਹਦੇ ਵਿੱਚ ਕਈ ਉਹਨਾਂ ਦੇ ਵਕੀਲ ਨੇ ਇੱਕ ਦੋ ਹਵਾਲੇ ਵੀ ਦਿੱਤੇ ਪੁਰਾਣੇ ਕੇਸਾਂ ਦੇ, ਤਾਂ ਲੇਕਿਨ ਕੋਰਟ ਨੇ ਕਿਹਾ ਕਿ ਜਿਹੜੀ ਲੋਕ ਸਭਾ ਦੀ ਕਮੇਟੀ ਹੈ, ਜਿਹੜੀ ਇਸ ਚੀਜ਼ ਨੂੰ ਦੇਖਦੀ ਹੈ, ਜਿਹੜੀ ਕਮੇਟੀ ਹੈ ਕਿਉਂ ਕਨਸਟੀਟਿਊਟ ਹੈ, ਜੇ ਹੈ ਤਾਂ ਉਹਦਾ ਪ੍ਰਾਵਧਾਨ ਕੀ ਹੈ ਕਿ ਸੱਠ ਦਿਨ ਮੰਨ ਲਓ ਕ੍ਰੋਸ ਵੀ ਹੋ ਗਏ ਤਾਂ ਉਸ ਤੋਂ ਬਾਅਦ ਜੇ ਕੋਈ ਸੈਸ਼ਨ ਆਉਂਦਾ ਉਹਦੇ ਵਿੱਚ ਹਿੱਸਾ ਜੇ ਲੈ ਲੈਂਦਾ ਸਾਂਸਦ ਤਾਂ ਸੀਟ ਬਚਦੇ ਨਹੀਂ ਬਚਦੇ, ਤਕਨੀਕੀ ਪਹਿਲੂਆਂ ਤੇ ਹੁਣ ਮੰਗਲਵਾਰ ਨੂੰ ਹੀ ਗੱਲ ਹੋਣੀ।
ਜੀ ਉਮੇਸ਼ ਜੀ, ਇਹ ਸੱਠ ਦਿਨਾਂ ਦਾ ਜੋ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਇਸ ਦੇ ਵਿੱਚ ਉਹ ਸੈਸ਼ਨ ਦੇ ਦਿਨ ਕਾਊਂਟ ਕੀਤੇ ਜਾਂਦੇ ਨੇ ਕਿ ਕਿਹੜੇ-ਕਿਹੜੇ ਦਿਨ ਜਿਹੜੇ ਕਿ ਪਾਰਲੀਮੈਂਟ ਦੇ ਵਿੱਚ ਸੰਸਦ ਦੀ ਜੋ ਕਾਰਵਾਈ ਚੱਲੀ ਹੈ ਸਿਰਫ ਉਹਨਾਂ ਦਿਨਾਂ ਨੂੰ ਗਿਣਿਆ ਜਾਂਦਾ ਹੈ, ਫਿਰ ਸੱਠ ਦਿਨ ਦੇ ਬਾਅਦ ਮੈਂਬਰਸ਼ਿਪ ਰੱਦ ਹੁੰਦੀ ਹੈ, ਇਸ ਨੂੰ ਲੈ ਕੇ ਕੋਈ ਜਾਣਕਾਰੀ?
ਜੀ ਦੇਖੋ, ਪ੍ਰਾਵਧਾਨ ਇਹੀ ਹੈ ਕਿ ਜਿੰਨੇ ਸੈਸ਼ਨ ਨੇ, ਸੈਸ਼ਨ ਦੇ ਜਿਹੜੇ ਦਿਨ ਨੇ ਜਾਂ ਕਾਰਵਾਈ ਚੱਲਦੀ ਹੈ ਕਿ ਉਹ ਸੱਠ ਦਿਨ ਤੱਕ ਕੰਟੀਨਿਊ ਕੋਈ ਅਗਰ ਗੈਰ ਹਾਜ਼ਰ ਰਹਿੰਦਾ ਤਾਂ ਇਹ ਪ੍ਰਾਵਧਾਨ ਲਾਗੂ ਹੁੰਦਾ। ਉਹੀ ਸੱਠ ਦਿਨ amritpal singh ਦੇ ਵਕੀਲ ਨੇ ਪਟੀਸ਼ਨ ਫਾਈਲ ਕਰਦੇ ਹੋਏ ਕਿਹਾ ਕਿ ਇਹ ਸੱਠ ਦਿਨ ਤੋਂ ਜ਼ਿਆਦਾ ਜੇ ਗੈਰ ਹਾਜ਼ਰ ਹੁੰਦਾ ਤਾਂ ਸੀਟ ਸਾਡੀ ਚਲੀ ਜਾਏਗੀ ਔਰ ਐਮਪੀ ਹੋਣ ਦੇ ਨਾਤੇ ਲੋਕਾਂ ਦੇ ਜਿਹੜੇ ਕੰਮਕਾਜ ਨੇ, ਐਮਪੀ ਫੰਡ ਉੱਥੇ ਲੋਕਾਂ ਲਈ ਕੰਮ ਲਈ ਡਿਸਬਰਸ ਕਰਨਾ ਹੁੰਦਾ ਹੈ, ਤਮਾਮ ਇਹ ਸਾਡੇ ਹੱਕ, ਅਸੀਂ ਹੁਣ ਹੱਕਾਂ ਤੋਂ ਵੰਚਿਤ ਰਹਿ ਜਾਂਗੇ। ਇਹ ਤਮਾਮ ਗੱਲਾਂ ਪਟੀਸ਼ਨ ਵਿੱਚ ਉਹਨਾਂ ਨੇ ਸਾਫ਼ ਜ਼ਿਕਰ ਕੀਤਾ।
ਆ ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ, ਹਾਈ ਕੋਰਟ ਤੋਂ ਫਿਲਹਾਲ ਰਾਹਤ ਨਹੀਂ ਮਿਲੀ। ਅੰਮ੍ਰਿਤਪਾਲ ਦੀ ਪਟੀਸ਼ਨ ਤੇ ਹੁਣ ਪੱਚੀ ਫਰਵਰੀ ਨੂੰ ਅਗਲੀ ਸੁਣਵਾਈ ਹੋਣੀ ਹੈ। ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਦਰਅਸਲ ਪਰਮਿਸ਼ਨ ਜੋ ਕਿ ਅੰਮ੍ਰਿਤਪਾਲ ਦੇ ਵੱਲੋਂ ਕੋਰਟ ਤੋਂ ਮੰਗੀ ਗਈ ਹੈ। ਆ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਫਿਲਹਾਲ ਜੋ ਕਿ ਐਨਐਸਏ ਦੇ ਤਹਿਤ ਅਸਮ ਦੀ dibrugarh jail ਦੇ ਵਿੱਚ ਬੰਦ ਹੈ।